ਇਹਦੇ 'ਚ ਜਿਹੜਾ ਪਹਿਲਾਂ ਪਿੰਡ 'ਚ ਤਲਵੰਡੀ ਮਹਿਮਾ ਦੇ ਵਿੱਚ ਕੋਈ 6 ਵਜੇ ਲੜਾਈ ਹੋਈ ਸੀ ਦੋਵਾਂ ਪਾਰਟੀਆਂ ਦੇ, ਤੇ ਇਹ ਜਿਹੜਾ ਇੰਜਰਡ ਉੱਥੇ ਹੋਇਆ ਸੀ ਉਹਨੂੰ ਦਾਖਲ ਕਰਾਉਣ ਵਾਸਤੇ ਇੱਥੇ ਸਿਵਲ ਹਸਪੀਟਲ 'ਚ ਉਹਦਾ ਲੜਕਾ ਆਇਆ ਸੀ, ਜਿਹਦੀ ਕਿ ਮੌਤ ਹੋਈ ਆ। ਦੂਜੀ ਪਾਰਟੀ ਹਸਪੀਟਲ 'ਚ ਆ ਗਈ ਤੇ ਉਹਨਾਂ ਨੇ ਤਕਰੀਬਨ 10, 10:30 ਰਾਤ ਇਹ ਕਾਰ 'ਚ ਬੈਠਾ ਸੀ ਜਿਹੜਾ ਜਿਹਦੀ ਮੌਤ ਹੋਈ ਆ, ਇਹਨੂੰ ਕਾਰ 'ਚ ਉੱਥੇ ਚੰਗੀ ਤਰ੍ਹਾਂ ਕਾਰ ਨੂੰ ਭੰਨਿਆ ਗਿਆ। ਉਸ ਤੋਂ ਬਾਅਦ ਇਹਨੂੰ ਬਾਹਰ ਕੱਢ ਕੇ ਉਹਨੂੰ ਤੇਜ਼ਧਾਰ ਹਥਿਆਰਾਂ ਨਾਲ ਇਹਦੇ ਸੱਟਾਂ ਮਾਰੀਆਂ, ਜਿਹਦੀ ਕਿ ਇਹਦੇ ਮੌਕੇ 'ਤੇ ਮੌਤ ਹੋ ਗਈ। ਤੇ ਬਾਕੀ ਇਹਦੇ ਵਿੱਚ ਜਿਹੜੀ ਕਨਸਪੀਰੇਸੀ ਦੇ ਤਹਿਤ ਜਿਹੜਾ ਸਰਪੰਚ ਲਾਡੀ ਹੈ, ਜਸਵੰਤ ਸਿੰਘ ਨਾਂ ਉਹਦਾ, ਉਹਨੂੰ ਅਸੀਂ ਰਾਤ ਦਾ ਐਪਰੀਹੈਂਡ ਕਰ ਲਿਆ ਤੇ ਬਾਕੀ ਦੋਸ਼ੀ ਅਸੀਂ ਇੱਕ ਦੋ ਦਿਨ ਦੇ ਵਿੱਚ ਗ੍ਰਿਫਤਾਰ ਕਰ ਲਵਾਂਗੇ।
ਟੋਟਲ ਕਿੰਨੇ ਮਤਲਬ ਕਿ ਸੀ ਜਿਹੜੇ ਕਿ?
ਉਹਦੇ 'ਚ 8 ਦੋਸ਼ੀ ਨੇ ਜੀ, ਸਮੇਤ ਲਾਡੀ ਸਰਪੰਚ ਦੇ, ਤੇ 8 ਕੁ ਨਾਮਲੂਮ ਨੇ।
ਲੜਾਈ ਦਾ ਸਰ ਕਾਰਨ ਕੀ ਹੈ ਜੀ?
ਲੜਾਈ ਦਾ ਕਾਰਨ ਇਹਨਾਂ ਦੀ ਚੱਲਦੀ ਪਈ ਪੁਰਾਣੀ ਲੜਾਈ। ਪਹਿਲਾਂ ਵੀ ਵੈਰੀਫਾਈ ਕਰਨ ਤੋਂ ਅੱਜ ਮੌਕੇ 'ਤੇ ਜਾ ਕੇ ਵੀ ਪਤਾ ਲੱਗਿਆ ਵੀ 4-5 ਦਿਨ ਤੋਂ ਇਹ ਇੱਕ ਦੋ ਦਿਨ ਬਾਅਦ ਲੜਾਈ ਕਰਦੇ ਨੇ, ਵੀ ਪਿੰਡ 'ਚ ਇਹਨਾਂ ਦਾ ਫੈਸਲਾ ਹੋ ਜਾਂਦਾ, ਜਿਹੜੀ ਕਿ ਰਿਪੋਰਟਡ ਨਹੀਂ ਸੀਗੀ ਪੁਲਿਸ ਨੂੰ।
ਸਰ, ਜਿਹੜਾ ਕਿ ਸਰਪੰਚ ਹੈਗਾ ਕਿ ਮੌਜੂਦਾ ਕਿਹੜੀ ਸਰਕਾਰ ਦਾ ਵਾ, ਤਾਂ ਮੌਜੂਦਾ ਸਰਪੰਚ ਹੈਗਾ ਜੀ ਲਾਡੀ?
ਇਹ ਮੌਜੂਦਾ ਸਰਪੰਚ ਹੈ।
ਕਿਹੜੀ ਪਾਰਟੀ ਨਾਲ ਸੰਬੰਧਿਤ ਹੈ?
ਇਹ ਪਾਰਟੀ ਨਹੀਂ ਮੈਨੂੰ ਪਤਾ ਕਿਹੜੀ ਹੈ।
ਇਹ ਡਾਕਟਰ ਸਾਹਿਬ, ਇਹ ਕੋਈ